ਜਿੰਨੇ ਵੀ ਆਫੀਸਰ ਨੇ, ਉਹ ਸਾਰਿਆਂ ਦੀਆਂ ਹੀ ਮੰਥਲੀ ਸਰਕਾਰ ਵੱਲੋਂ ਇੱਕ ਅ, ਜਿਹੜੀ ਤਨਖਾਹ ਉਹ ਲੱਗੀ ਹੋਈ ਹੈ। ਸੋ ਸਰਪੰਚਾਂ ਤੇ ਪੰਚਾਂ ਪ- ਪੰਚਾਂ ਨੂੰ ਜਦੋਂ ਇੱਦਾਂ ਦੇ ਸਮਾਗਮਾਂ ਤੇ ਅ, ਕਈ ਵਾਰੀ ਵੀਹ ਕਿਲੋਮੀਟਰ, ਪੰਜਾਹ ਕਿਲੋਮੀਟਰ ਦੂਰ ਆਉਣਾ ਹੁੰਦਾ, ਤਾਂ ਸਰਪੰਚ ਦੀ ਕੋਈ ਵੀ ਇੱਕ ਪਾਰਟੀਕੂਲਰ ਕੋਈ ਤਨਖਾਹ ਜਾਂ ਭੱਤਾ, ਟੀਏ, ਡੀਏ ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਤਾਂ ਜੋ ਉਹਦੀ ਸਰਪੰਚ ਦੀ ਜਿਹੜੀ ਵਿੱਤੀ ਹਾਲਤ ਆ ਆਪਣੀ ਅ, ਉਹ ਕਮਜ਼ੋਰ ਹੋ ਜਾਂਦੀ ਆ ਤੇ ਅੱਧੇ ਤੋਂ ਜ਼ਿਆਦਾ ਸਰਪੰਚ ਮੇਰੇ ਖਿਆਲ ਨਾਲ ਜੀ ਕਰਜ਼ਾ ਲੈਣਾ ਸ਼ੁਰੂ ਕਰਤਾ ਹੋਊਗਾ ਉਹਨਾਂ ਨੇ, ਕਿਉਂਕਿ ਪਿੰਡ ਦੇ ਕੰਮ ਦੇ ਲਈ ਸਰਪੰਚ ਨੂੰ ਚੌਵੀ ਘੰਟੇ ਅਵੇਲੇਬਲ ਰਹਿਣਾ ਪੈਂਦਾ। ਸੋ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਤੇ ਜ਼ਰੂਰ ਥੋੜ੍ਹਾ ਧਿਆਨ ਦਿੱਤਾ ਜਾਵੇ ਜੀ। ਬਹੁਤ ਬਹੁਤ।
ਸਰਪੰਚਾਂ ਦੀ ਪ- ਇੱਕ ਮੀਟਿੰਗ ਕੀਤੀ ਸੀ ਪੰਜਾਬ ਦੇ ਸਰਪੰਚ ਚੁਣਿਆ ਹੋਇਆਂ ਦੀ, ਉਹਦੇ 'ਚ ਮੈਂ ਅਨਾਉਂਸ ਵੀ ਕੀਤਾ ਸੀ, ਫਾਈਲ ਤੇ ਸਾਈਨ ਵੀ ਹੋ ਗਏ ਤੇ ਵਿੱਤ ਮੰਤਰਾਲੇ ਵੱਲੋਂ ਵੀ ਹਰੀ ਝੰਡੀ ਹੋ ਗਈ। ਤੇ ਅ, ਪਹਿਲਾਂ ਤਾਂ ਕੁਝ ਦਿੰਦੇ ਹੀ ਨਹੀਂ ਸੀਗੇ, ਜਿਵੇਂ ਤੁਸੀਂ ਕਹਿੰਦੇ ਦੋ ਹਜ਼ਾਰ ਰੁਪਇਆ ਮਹੀਨਾ ਸੀ ਸਰਪੰਚਾਂ ਨੂੰ ਆਹ ਐਸੇ ਕੰਮ ਵਾਸਤੇ ਹੀ, ਕਦੇ ਟੂਰਨਾਮੈਂਟ ਵਾਸਤੇ ਜਾਂ ਕਿਤੇ ਚਾਹ ਪਿਆਉਣਾ, ਘਰੇ ਆ ਗਏ ਕੋਈ ਬੰਦੇ ਆ ਗਏ, ਪੰਚਾਇਤ ਆ ਗਈ ਜਾਂ ਬੁਲਾ ਲਿਆ, ਦੋ ਹਜ਼ਾਰ ਰੁਪਇਆ। ਹੁਣ ਫਿਲਹਾਲ ਅਸੀਂ ਕੀਤਾ, ਸਾਡਾ ਇਰਾਦਾ ਕਿ ਇਹਨੂੰ ਅਸੀਂ ਅਗਲੇ ਸਾਲ ਦੇ ਬਜਟ 'ਚ ਇਹਨੂੰ ਵਧਾਵਾਂਗੇ। ਉਹ ਮੇਰੇ ਖਿਆਲ 'ਚ ਇਸ ਮਹੀਨੇ ਸਰਪੰਚਾਂ ਦੇ ਖਾਤਿਆਂ 'ਚ ਪੈਸੇ ਆਉਣੇ ਸ਼ੁਰੂ ਹੋ।